ਤਿੱਥੈ ਲੇਹੁ ਉਬਾਰ। ਸਤਿਗੁਰੂ ਜੀਓ, ਇਸ ਵੇਲੇ ਸੰਸਾਰ ਭਰ ਦੇ ਵਿੱਚ ਖਾਸ ਕਰਕੇ ਆਪ ਜੀ ਦੀ ਪਵਿੱਤਰ ਧਰਤੀ ਪੰਜਾਬ ਦੇ ਅੰਦਰ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ ਹੈ ਸਤਿਗੁਰੂ ਜੀਓ, ਜਿਸ ਦੇ ਵਿੱਚ ਪੰਜਾਬ ਦੇ ਕਈ ਲੋਕ, ਖਾਸ ਕਰਕੇ ਨੌਜਵਾਨ
ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ।
ਜਿਹੜਾ ਹੋਇਆ ਜੀ, ਅਰਦਾਸ ਹੋਈ ਹੈ ਗੁਰਦੁਆਰਾ ਸੀਸਗੰਜ ਸਾਹਿਬ ਦੇ ਬਾਰੇ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਰਦਾਸ ਅੱਜ ਸਭ ਭਲੀ ਭਾਂਤੀ ਜਾਣਦੇ ਆ ਵੀ ਜਿਹੜਾ ਪੰਜ ਦਰਿਆਵਾਂ ਦੇ ਬਾਅਦ ਸਾਡਾ ਛੇਵਾਂ ਦਰਿਆ ਜਿਹੜਾ ਨਸ਼ੇ ਦਾ ਪੰਜਾਬ 'ਚ ਵਗ ਰਿਹਾ, ਜਿਹਦੇ ਵਿੱਚ ਸਾਡੇ ਧੀ ਭੈਣ ਭਾਈ ਪੁੱਤ ਬਜ਼ੁਰਗ, ਕੋਈ ਮੈਂ ਕਹਾਂਗਾ ਕੋਈ ਉਮਰ ਦਾ ਤਕਾਜ਼ਾ ਨਹੀਂ, ਜਿਹੜਾ ਇਹ ਦੈਂਤ ਦਿਨੋਂ ਦਿਨ ਸਾਡੇ ਪੰਜਾਬ ਨੂੰ ਨਸ਼ੇ ਦਾ ਵਿੱਚ ਨਿਕਲ ਰਿਹਾ ਆਪਣੇ ਦੰਦਾਂ ਰਾਹੀਂ। ਸੋ ਉਹਦੇ ਸੰਬੰਧ ਦੇ ਵਿੱਚ ਅੱਜ ਅਰਦਾਸ ਜਿਹੜੀ ਗੁਰਦੁਆਰਾ ਸੀਸਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਕੀਤੀ ਹੈ। ਦਰਦੀ ਲੋਕ ਇਕੱਠੇ ਹੋਏ, ਜਿਨ੍ਹਾਂ ਨੇ ਦਰਦ ਮੰਨਿਆ ਇਸ ਗੱਲ ਦਾ ਬਈ ਹੁਣ ਕੋਈ ਵੀ ਜਿਹੜਾ ਸਰਕਾਰਾਂ ਦੀਆਂ ਦੇਖ ਲੀਆਂ ਗੱਲਾਂ ਵੀ ਕਿਆ ਹੋਣਾ ਚਾਹੀਦਾ, ਹੋਰ ਦੇਖ ਲਿਆ ਸਾਰਾ, ਕੋਈ ਹੀਲਾ ਵਸੀਲਾ ਜਦੋਂ ਨਹੀਂ ਬਣਿਆ, ਫਿਰ ਆਖਰ ਨੂੰ ਸੱਚੇ ਪਾਤਸ਼ਾਹ ਦੇ ਅਹ, ਗੁਰੂ ਤੇਗ ਬਹਾਦਰ ਦੇ ਚਰਨਾਂ 'ਚ ਝੋਲੀ ਅੱਡ ਕੇ ਅੱਜ ਅਰਦਾਸ ਦੇ ਕਰਨ ਖਾਤਰ ਆਏ ਵੀ ਸੱਚਿਆ ਪਾਤਸ਼ਾਹ ਤੂੰ ਹੀ ਅਹ, ਕਸ਼ਮੀਰੀ ਪੰਡਤਾਂ ਦੀ ਸੁਣਵਾਈ ਕਰੀ, ਲਾਜ ਰੱਖੀ, ਉਸ ਟਾਈਮ ਦਾ ਜ਼ੁਲਮ ਜਿਹੜਾ ਤੂੰ ਠੱਲਿਆ, ਇਸ ਜਿਹੜਾ ਅੱਜ ਦੇ ਜ਼ੁਲਮ ਜਿਹੜਾ ਕਿ ਨਸ਼ੇ ਦਾ ਦਰਿਆ ਇਹਨੂੰ ਵੀ ਠੱਲ ਤੇ ਸੱਚੇ ਪਾਤਸ਼ਾਹ ਸਾਡੇ ਜਿਹੜੇ ਉਹ ਬਹਾਰਾਂ, ਜਿਹੜੇ ਸਾਡੇ ਉਹ ਰੰਗ ਪੰਜਾਬ ਦੇ, ਉਹ ਸਾਨੂੰ ਵਾਪਸ ਮੋੜ।
ਮਿੱਠ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰਿਆਂ ਦਾ।